ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ, ਇਸ ਵਾਰ ਐਤਵਾਰ ਵਾਲੇ ਦਿਨ ਇੱਕ ਚੀਜ਼ ਘਰ ਵਿੱਚ ਲਿਆ ਕੇ ਰੱਖ ਲਓ, ਤੁਹਾਡਾ ਲੱਖਾਂ ਕਰੋੜਾਂ ਦਾ ਕਰਜ਼ਾ ਵੀ ਲਹਿ ਜਾਵੇਗਾ। ਪੁਰਾਣੇ ਤੋਂ ਪੁਰਾਣੇ ਕਰਜ਼ੇ ਲਹਿ ਜਾਣਗੇ, ਸਾਰੇ ਦੁੱਖ ਦੂਰ ਹੋਣਗੇ। ਤੇ ਉਹ ਕੀ ਚੀਜ਼ ਹੈ ਜੋ ਤੁਸੀਂ ਲਿਆ ਕੇ ਘਰ ਵਿੱਚ ਰੱਖਣੀ ਹੈ, ਇਹ ਦੱਸਣ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਕਿ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣੋ ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰ ਦੇਣਾ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਹਮੇ ਹਮੇਸ਼ਾ ਹੀ ਪ੍ਰੇਰਨਾਦਾਇਕ ਕਹਾਣੀਆਂ ਜਾਂ ਗੁਰੂ ਸਾਹਿਬਾਨ ਦੀਆਂ ਸਾਖੀਆਂ ਜਾਂ ਕੁਝ ਹੱਡ ਬੀਤੀਆਂ ਸੁਣਾਉਂਦੇ ਹਾਂ, ਤਾਂ ਜੋ ਉਹਨਾਂ ਸਾਖੀਆਂ, ਕਹਾਣੀਆਂ, ਹੱਡ ਬੀਤੀਆਂ ਤੋਂ ਅਸੀਂ ਕੋਈ ਚੰਗੀ ਸੇਧ ਲੈ ਸਕੀਏ। ਕੋਈ ਐਸੀ ਗੱਲ ਜੋ ਸਾਡੇ ਮਨ ਨੂੰ ਠੋਕਰ ਮਾਰੇ ਤੇ ਸਾਡਾ ਮਨ ਚੰਗੇ ਪਾਸੇ ਲੱਗੇ। ਇਸ ਲਈ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਕਿਸ ਤਰ੍ਹਾਂ ਇੱਕ ਭੈਣ ਨੇ ਦੱਸਿਆ ਕਿ ਉਸਦੇ ਸਿਰ ਤੇ ਕਰਜ਼ਾ ਬਹੁਤ ਸੀ, ਤਕਰੀਬਨ ਤਕਰੀਬਨ ਸੱਤ ਲੱਖ ਰੁਪਇਆ ਉਸਦੇ ਸਿਰ ਤੇ ਕਰਜ਼ਾ ਸੀ। ਸਾਧ ਸੰਗਤ ਜੀ, ਪਰ ਨਾ ਤਾਂ ਉਸਦਾ ਪਤੀ ਕੋਈ ਕੰਮ ਕਰਦਾ ਸੀ ਤੇ ਨਾ ਹੀ ਉਸਦਾ ਪੁੱਤਰ, ਕਿਉਂਕਿ ਉਹ ਹਜੇ ਛੋਟਾ ਸੀ, ਪੜ੍ਹਦਾ ਸੀ, ਜਿਸ ਕਰਕੇ ਉਹ ਭੈਣ ਪਰੇਸ਼ਾਨ ਰਹਿੰਦੀ ਸੀ। ਹਰ ਵਕਤ ਚਿੰਤਾ ਸਤਾਉਂਦੀ ਰਹਿੰਦੀ ਸੀ ਕਿ ਕਿ ਕਰਜ਼ਾ ਕਿਵੇਂ ਲਵੇਗਾ, ਕਿਉਂਕਿ ਜਿਹੜੇ ਰਿਸ਼ਤੇਦਾਰਾਂ ਤੋਂ ਉਸਨੇ ਪੈਸੇ ਫੜੇ ਸੀ ਜਾਂ ਕਿਤੋਂ ਵੀ ਵਿਆਜ ਤੇ ਕਰਜ਼ਾ ਚੁੱਕਿਆ ਸੀ, ਹੁਣ ਉਹ ਕਰਜ਼ੇ ਲਈ ਕਾਫੀ ਟਾਈਮ ਹੋ ਚੁੱਕਾ ਸੀ ਤੇ ਉਹ ਆਪੋ ਆਪਣੇ ਪੈਸੇ ਵਾਪਸ ਮੰਗਦੇ ਸਨ। ਸੰਗਤ ਜੀ, ਭੈਣ ਕੋਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਹੀਲਾ ਵਸੀਲਾ ਨਹੀਂ ਸੀ ਹੋ ਰਿਹਾ ਕਿ ਉਹ ਆਪਦੇ ਸਿਰੋਂ ਕਰਜ਼ਾ ਲਾਹ ਸਕੇ, ਕਿਉਂਕਿ ਭੈਣ ਦੇ ਪਤੀ ਦਾ ਐਕਸੀਡੈਂਟ ਹੋ ਗਿਆ ਸੀ ਤੇ ਉਸਦੇ ਇਲਾਜ ਦੇ ਵਿੱਚ ਪੰਜ ਛੇ ਲੱਖ ਰੁਪਇਆ ਲੱਗਾ ਸੀ। ਜਦੋਂ ਉਸਦੇ ਪਤੀ ਦਾ ਐਕਸੀਡੈਂਟ ਹੋਇਆ ਸੀ ਕਿ ਉਸ ਵਕਤ ਭੈਣ ਕਹਿੰਦੀ ਕਿ ਮੇਰੇ ਕੋਲ ਪੈਸੇ ਨਹੀਂ ਸਨ, ਪਰ ਮੇਰੇ ਪੁੱਤਰ ਨੇ ਰਿਸ਼ਤੇਦਾਰਾਂ ਦੀ ਮਦਦ ਲਈ ਮਿੰਨਤ ਤਰਲਾ ਕੀਤਾ। ਕੁਝ ਪੈਸੇ ਰਿਸ਼ਤੇਦਾਰਾਂ ਤੋਂ ਫੜੇ, ਕੁਝ ਵਿਆਜ ਤੋਂ ਫੜੇ, ਪਲਾਟ ਗਹਿਣੇ ਪਾਇਆ, ਕਿਸੇ ਤਰ੍ਹਾਂ ਇਲਾਜ ਕਰਵਾਇਆ। ਪਰ ਉਹ ਕਹਿੰਦੀ ਕਿ ਮੇਰੇ ਪਤੀ ਤਾਂ ਬਚ ਗਏ, ਪਰ ਹੁਣ ਉਹ ਨਹੀਂ ਕਰ ਸਕਦੇ ਸਨ। ਸਗੋਂ ਦਵਾਈਆਂ ਤੇ ਹੀ ਜ਼ਿੰਦਗੀ ਚੱਲ ਰਹੀ ਸੀ ਤੇ ਹਰ ਮਹੀਨੇ ਦਵਾਈ ਤੇ ਵੀ ਖਰਚਾ ਬਹੁਤ ਆਉਂਦਾ ਸੀ, ਜਿਸ ਕਾਰਨ ਵਿਆਜ ਪੈ ਰਿਹਾ ਸੀ ਤੇ ਰਕਮ ਵੱਧ ਰਹੀ ਸੀ। ਭੈਣ ਕਹਿਣ ਲੱਗੀ ਕਿ ਮੇਰੀ ਪਰੇਸ਼ਾਨੀ ਦਿਨੋਂ ਦਿਨ ਵੱਧਦੀ ਗਈ, ਮੈਂ ਖੁਦ ਬਿਮਾਰ ਰਹਿਣ ਲੱਗ ਗਈ, ਚਿੰਤਾ ਸਤਾਉਣ ਲੱਗ ਗਈ। ਚਿੰਤਾ ਇਹ ਸੀ ਕਿ ਬੱਚਾ ਇੰਨਾ ਕਰਜ਼ਾ ਕਿਵੇਂ ਲਾਵੇਗਾ। ਕਹਿੰਦੀ ਮੈਂ ਗੁਰੂ ਘਰ ਜਾਣਾ, ਅਰਦਾਸ ਬੇਨਤੀ ਕਰਨੀ ਕਿ ਪਰਮਾਤਮਾ ਕੋਈ ਐਸੀ ਬਿੱਧ ਬਣਾ, ਕੋਈ ਐਸਾ ਹੀਲਾ ਵਸੀਲਾ ਬਣਾ ਦਿਓ, ਕੋਈ ਚਮਤਕਾਰ ਹੋ ਜਾਵੇ।
ਕਿਰਪਾ ਕਰ ਦਿਓ ਕਿ ਇਹ ਕਰਜ਼ਾ ਲਹਿ ਜਾਵੇ, ਬੱਚੇ ਦੇ ਸਿਰ ਤੋਂ ਕਰਜ਼ਾ ਲਹਿ ਜਾਵੇ। ਭੈਣ ਦੱਸਦੀ ਹੈ ਕਿ ਗੁਰੂ ਘਰ ਹੀ ਮੈਨੂੰ ਇੱਕ ਰੱਬੀ ਰੂਹ ਮਿਲੀ। ਗੱਲਬਾਤ ਉਸਦੇ ਨਾਲ ਹੋਈ, ਦੁੱਖ ਸੁੱਖ ਸਾਂਝਾ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਭੈਣੇ ਤੂੰ ਕਿੰਨੇ ਵਜੇ ਉੱਠਦੀ ਹੈ? ਤਾਂ ਮੈਂ ਅੱਗੋਂ ਕਿਹਾ ਕਿ ਅਸੀਂ ਤਾਂ ਛੇ ਵਜੇ ਉੱਠਦੇ ਹਾਂ। ਉਹ ਮੈਨੂੰ ਕਹਿੰਦੇ ਕਿ ਤੂੰ ਇਸ ਤਰ੍ਹਾਂ ਕਰਿਆ ਕਰ, ਚਾਰ ਵਜੇ ਜਾਂ ਸਾਢੇ ਚਾਰ ਵਜੇ ਉੱਠਣਾ ਸ਼ੁਰੂ ਕਰ ਦੇ, ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓ। ਸਭ ਤੋਂ ਪਹਿਲਾਂ ਤਾਂ ਅੰਮ੍ਰਿਤ ਵੇਲੇ ਵਿੱਚ ਇੰਨੀਆਂ ਬਖਸ਼ਿਸ਼ਾਂ ਹਨ, ਬਰਕਤਾਂ ਹਨ ਕਿ ਤੇਰੇ ਘਰ ਦੇ ਵਿੱਚ ਖੁਸ਼ਹਾਲੀ ਆ ਜਾਵੇਗੀ। ਜਿੱਦਣ ਤੋਂ ਤੂੰ ਅੰਮ੍ਰਿਤ ਵੇਲਾ ਉੱਠੇਂਗੀ ਉਸ ਦਿਨ ਤੋਂ ਬਾਅਦ ਤੇ ਉਸ ਤੋਂ ਬਾਅਦ ਤੂੰ ਇਸ਼ਨਾਨ ਕਰਕੇ ਪੰਜ ਪਾਠ japji sahib ਜੀ ਦੇ ਕਰਨੇ ਹਨ, ਤਿੰਨ ਪਾਠ ਤੂੰ chaupai sahib ਜੀ ਦੇ ਤੇ ਇੱਕ ਪਾਠ sukhmani sahib ਜੀ ਦਾ ਕਰਕੇ ਆਨੰਦ ਸਾਹਿਬ ਜੀ ਦੀਆਂ ਛੇ ਪੌੜੀਆਂ ਛੇ ਪੌੜੀਆਂ ਪੜ੍ਹ ਕੇ ਅਰਦਾਸ ਕਰਿਆ ਕਰ, ਚੁਪਹਿਰਾ ਕੱਟਿਆ ਕਰ ਤੇ ਤੂੰ ਸਵੇਰੇ ਸਵੇਰੇ ਹੀ ਚੁਪਹਿਰਾ ਕੱਟ ਲਿਆ ਕਰ ਤੇ ਦੇਖੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਕਿਰਪਾ ਹੁੰਦੀ, ਤੇਰੇ ਸਾਰੇ ਦੁੱਖ ਦੂਰ ਹੋ ਜਾਣਗੇ, ਤੇਰਾ ਸਾਰਾ ਕਰਜ਼ਾ ਦਿਨਾਂ ਦੇ ਵਿੱਚ ਲਹਿ ਜਾਵੇਗਾ। ਉਹ ਸਾਰੀ ਗੱਲ ਮੈਂ ਸੁਣੀ। ਭੈਣ ਕਹਿੰਦੀ ਕਿ ਉਹ ਕਹਿੰਦੇ ਕਿ ਤੂੰ ਤੰਦਰੁਸਤ ਹੈ, ਇਸ ਲਈ ਤੂੰ ਇਸ਼ਨਾਨ ਕਰਕੇ ਦੇਗ ਬਣਾ ਕੇ ਪਾਠ ਆਰੰਭ ਕਰ ਲਿਆ ਕਰ। ਤੇਰੇ ਪਤੀ ਭਾਵੇਂ ਠੀਕ ਨਹੀਂ ਰਹਿੰਦੇ, ਜੇ ਉਹ ਮੂੰਹ ਹੱਥ ਧੋ ਕੇ ਵੀ ਪਾਠ ਕਰ ਸਕਦੇ ਹਨ ਤਾਂ ਉਹਨਾਂ ਨੂੰ ਵੀ ਨਾਲ ਪਾਠ ਕਰਨ ਦੇ ਲਈ ਕਹਿ ਲਿਆ ਕਰ। ਭੈਣ ਕਹਿੰਦੀ ਕਿ ਮੈਂ ਘਰ ਆਈ, ਆਪਣੇ ਪਤੀ ਨਾਲ ਗੱਲਬਾਤ ਕੀਤੀ ਕਿ ਅੱਜ ਮੈਨੂੰ ਇੱਕ ਸੱਜਣ ਪੁਰਖ ਮਿਲੇ ਤੇ ਉਹਨਾਂ ਨੇ ਬਾਣੀ ਪੜ੍ਹਨ ਸਿਮਰਨ ਕਰਨ ਲਈ ਕਿਹਾ ਹੈ ਕਿ ਤੁਸੀਂ ਮੇਰੇ ਨਾਲ ਸਵੇਰੇ ਹੀ ਬਾਣੀ ਦਾ ਜਾਪ ਸ਼ੁਰੂ ਕਰ ਸਕਦੇ ਹੋ। ਤਾਂ ਭੈਣ ਦੇ ਪਤੀ ਇਸ ਗੱਲ ਦੇ ਲਈ ਰਾਜੀ ਹੋ ਗਏ ਤੇ ਕਹਿਣ ਲੱਗੇ, ਜਿੰਨਾ ਸਮਾਂ ਵੀ ਮੇਰੇ ਕੋਲੋਂ ਬੈਠਿਆ ਗਿਆ ਮੈਂ ਜ਼ਰੂਰ ਬੈਠਾਂਗਾ। ਇਸੇ ਤਰ੍ਹਾਂ ਹੀ ਭੈਣ ਕਹਿੰਦੀ ਕਿ ਮੈਂ ਰੋਜ਼ ਚਾਰ ਵਜੇ ਉੱਠਦੀ, ਇਸ਼ਨਾਨ ਕਰਕੇ ਦੇਗ ਬਣਾ ਲੈਂਦੀ ਤੇ ਪਾਠ ਆਰੰਭ ਕਰ ਦਿੰਦੀ। ਮੇਰੇ ਪਤੀ ਵੀ ਇੱਕ ਘੰਟਾ ਗੁਰੂ ਦੀ ਯਾਦ ਵਿੱਚ ਮੇਰੇ ਨਾਲ ਬਹਿੰਦੇ। ਦੋਵੇਂ ਹੀ ਅਸੀਂ ਭਾਵਨਾ ਦੇ ਨਾਲ ਬਾਣੀ ਪੜ੍ਹਦੇ, ਭਾਵਨਾ ਸੱਚੀ ਸੀ, ਇਸ ਲਈ ਉਸਦਾ ਫਲ ਵੀ ਛੇਤੀ ਮਿਲ ਗਿਆ, ਕਿਉਂਕਿ ਗੁਰੂ ਆਪਣੇ ਬੱਚਿਆਂ ਨੂੰ ਆਪਣੇ ਨਾਲ ਕਿਸੇ ਬਹਾਨੇ ਦੇ ਨਾਲ ਜੋੜਦੇ ਨੇ। ਜਿਸ ਤੋਂ ਉਹਨਾਂ ਨੇ ਸੇਵਾ ਲੈਣੀ ਹੋਵੇ ਉਹ ਉਹੋ ਜਿਹੀ ਬਿੱਧ ਬਣਾ ਦਿੰਦੇ ਨੇ। ਤੇ ਭੈਣ ਕਹਿੰਦੀ ਕਿ ਕਦੇ ਕਿਸੇ ਟਾਈਮ ਮੇਰੇ ਪਤੀ ਨੇ ਨੱਬੇ ਹਜ਼ਾਰ ਦਾ ਇੱਕ ਪਲਾਟ ਲਿਆ ਸੀ। ਜਿਸ ਜਗ੍ਹਾ 'ਤੇ ਇਹ ਜਿਸ ਜਗ੍ਹਾ 'ਤੇ ਇਹ ਪਲਾਟ ਕਟਵਾਇਆ ਸੀ ਉੱਥੇ ਕੋਈ ਫੈਕਟਰੀ ਬਣਨ ਕਰਕੇ ਇਹ ਪਲਾਟ ਜੋ ਨੱਬੇ ਹਜ਼ਾਰ ਦਾ ਲਿਆ ਸੀ ਦਸ ਲੱਖ ਦਾ ਵਿਕ ਰਿਹਾ ਸੀ। ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ, ਕਿਉਂਕਿ ਅਸੀਂ ਇਹ ਗੱਲ ਕਦੇ ਸੋਚੀ ਨਹੀਂ ਸੀ ਕਿ ਉਹ ਪਲਾਟ ਅਸੀਂ ਇਸ ਕਰਕੇ ਨਹੀਂ ਵੇਚਿਆ ਸੀ ਕਿ ਨੱਬੇ ਹਜ਼ਾਰ ਨਾਲ ਸਾਡਾ ਕਰਜ਼ਾ ਤਾਂ ਨਹੀਂ ਲਹਿਣਾ, ਜੇ ਕਿਧਰੇ ਸਾਨੂੰ ਕਿਸੇ ਚੀਜ਼ ਦੀ ਜ਼ਿਆਦਾ ਹੀ ਲੋੜ ਪਈ ਫਿਰ ਅਸੀਂ ਪਲਾਟ ਵੇਚਾਂਗੇ। ਤੇ ਕਹਿੰਦੀ ਕਿ ਉਹਨਾਂ ਨੇ ਸਾਨੂੰ ਇਹ ਆਫਰ ਮਿਲੀ ਕਿ ਸਾਡਾ ਜਿਹੜਾ ਪਲਾਟ ਸੀ ਉਹ ਦਸ ਲੱਖ ਦਾ ਵਿਕ ਗਿਆ। ਅਸੀਂ ਇੰਨੇ ਖੁਸ਼ ਸੀ ਕਿ ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀ।
ਸੋਚਿਆ ਨਹੀਂ ਸੀ ਕਿ ਅਸੀਂ ਵੀ ਕਰਜ਼ੇ ਮੁਕਤ ਹੋ ਜਾਵਾਂਗੇ, ਕਿਉਂਕਿ ਇੰਨੇ ਰਿਸ਼ਤੇਦਾਰਾਂ ਦੇ ਪੈਸੇ ਦੇਣੇ ਸਨ ਤੇ ਉਹ ਵੀ ਹੁਣ ਸਾਡੇ ਤੇ ਪਾਸਾ ਵੱਟ ਰਹੇ ਸਨ ਕਿ ਸਾਡੇ ਪੈਸੇ ਮੋੜ ਦਿਓ। ਪਰ ਸਾਨੂੰ ਪਤਾ ਸੀ ਕਿ ਸਾਡੇ ਕੋਲ ਪੈਸੇ ਆਉਣ ਦਾ ਜ਼ਰੀਆ ਕੋਈ ਨਹੀਂ ਹੈ। ਪਰ ਜਿੱਦਣ ਤੋਂ ਅਸੀਂ ਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ, ਪੈਸਾ ਪਤਾ ਨਹੀਂ ਕਿੱਧਰੋਂ ਆ ਗਿਆ, ਸੁੱਖ ਪਤਾ ਨਹੀਂ ਕਿੱਧਰੋਂ ਆ ਗਏ। ਦਸ ਲੱਖ ਵਿੱਚੋਂ ਸੱਤ ਲੱਖ ਅਸੀਂ ਕਰਜ਼ਾ ਲਾਹਿਆ, ਬਾਕੀ ਪੈਸਿਆਂ ਨਾਲ ਅਸੀਂ ਇੱਕ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਸ਼ੁਰੂ ਕੀਤੀ। ਦੋਵੇਂ ਪਤੀ ਪਤਨੀ ਦੁਕਾਨ ਚਲਾਉਂਦੇ ਸਾਂ। ਮੇਰੇ ਪਤੀ ਵੀ ਬੈਠੇ ਬੈਠੇ ਹਿਸਾਬ ਕਿਤਾਬ ਕਰ ਦਿੰਦੇ ਸਨ। ਹੋਰ ਨਹੀਂ ਤਾਂ ਜਦੋਂ ਆਉਂਦੀ ਮੈਂ ਚੌਂਕੇ 'ਚ ਕੰਮ ਕਰਦੀ ਹੁੰਦੀ ਸੀ ਤਾਂ ਮੈਨੂੰ ਦੁਕਾਨ ਦਾ ਕੋਈ ਫਿਕਰ ਨਹੀਂ ਸੀ ਹੁੰਦਾ ਕਿ ਚਲੋ ਭਾਵੇਂ ਉਹ ਠੀਕ ਨਹੀਂ, ਪਰ ਫਿਰ ਵੀ ਦੁਕਾਨ ਦੇ ਵਿੱਚ ਬੈਠੇ ਹਨ, ਉਹਨਾਂ ਦੀ ਚਾਰ ਚੁਫੇਰੇ ਨਿਗਾਹ ਤਾਂ ਜਾਂਦੀ ਹੈ। ਇਸ ਨਾਲ ਸਾਡਾ ਚੰਗੀ ਕਮਾਈ ਦਾ ਸਾਧਨ ਵੀ ਸਾਨੂੰ ਮਿਲ ਗਿਆ। ਹੁਣ ਅਸੀਂ ਬੜੇ ਸੁਖੀ ਹਾਂ। ਪਰ ਭੈਣ ਕਹਿੰਦੀ ਕਿ ਮੈਂ ਆਪਣਾ ਨੇਮ ਨਹੀਂ ਛੱਡਿਆ। ਅਸੀਂ ਤੜਕੇ ਉਸੇ ਤਰ੍ਹਾਂ ਹੀ ਚਾਰ ਵਜੇ ਉੱਠਣਾ ਤੇ ਨਾਮ ਬਾਣੀ ਇਸ਼ਨਾਨ ਕਰਕੇ, ਪਾਠ ਕਰਕੇ ਛੇ ਵਜੇ ਦੁਕਾਨ ਖੋਲ੍ਹ ਦੇਣੀ ਤੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਬੜੇ ਖੁਸ਼ ਤੇ ਸੁਖੀ ਸਾਂ। ਸਾਧ ਸੰਗਤ ਜੀ, ਜਿਹੜੀ ਅੱਜ ਦੀ ਇਹ ਘਟਨਾ ਸੁਣਾਈ ਹੈ, ਇਹਦਾ ਸੁਣਾਉਣ ਦਾ ਮਕਸਦ ਵੀ ਇਹੀ ਹੈ ਕਿ ਜੇ ਅਸੀਂ ਵੀ ਇਸ ਵਾਰ ਐਤਵਾਰ ਵਾਲੇ ਦਿਨ ਆਪਣੇ ਘਰ ਕੁਝ ਲੈ ਕੇ ਆਉਣਾ ਹੈ ਤੇ ਉਹ ਹੈ ਨਾਮ ਬਾਣੀ, ਆਪਣੇ ਘਰ ਦੇ ਵਿੱਚ ਲੈ ਆਓ, ਕਿਉਂਕਿ ਐਤਵਾਰ ਵਾਲਾ ਦਿਨ ਸ਼ਹੀਦਾਂ ਦਾ ਦਿਨ ਹੁੰਦਾ ਹੈ ਅਤੇ ਨੌਕਰੀ ਪੇਸ਼ੇ ਵਾਲਿਆਂ ਨੂੰ ਵੀ ਉਸ ਦਿਨ ਛੁੱਟੀ ਹੁੰਦੀ ਹੈ, ਤਾਂ ਉਹ ਵੀ ਨਾਮ ਜਪ ਸਕਦੇ ਹਨ। ਇਹ ਐਤਵਾਰ ਵਾਲਾ ਦਿਨ ਚੰਗਾ ਦਿਨ ਹੈ gurbani ਦੇ ਨਾਲ ਜੁੜਨ ਦਾ। ਤੇ ਆਓ ਇਸ ਵਾਰ ਐਤਵਾਰ ਵਾਲੇ ਦਿਨ ਤੋਂ ਹੀ ਸ਼ੁਰੂਆਤ ਕਰੀਏ ਨਵੀਂ ਜ਼ਿੰਦਗੀ ਦੀ। ਜ਼ਿੰਦਗੀ ਨੂੰ ਬਦਲਣ ਦਾ ਇੱਕ ਬਹੁਤ ਹੀ ਸੁਨਹਿਰੀ ਮੌਕਾ ਸਾਨੂੰ ਮਿਲਿਆ ਹੈ। ਅਸੀਂ ਵੀ ਗੁਰੂ ਦੇ ਲੜ ਲੱਗੀਏ ਤੇ ਆਪਣੀ ਦੁਨਿਆਵੀ ਕਰਜ਼ੇ ਲਾਹੀਏ ਤੇ ਜਨਮਾਂ ਜਨਮਾਂਤਰਾਂ ਤੋਂ ਸਾਡੇ ਸਿਰ ਤੇ ਕਰਜ਼ੇ ਨੇ, ਜੋ ਅਸੀਂ ਆਪਣੀ ਗਲ ਵਿਕਾਰਾਂ ਦੀ ਮੈਲ ਪਾਈ ਹੈ, ਉਹ ਮੈਲ ਵੀ ਲਾਹ ਲਈਏ। ਇਸ ਲਈ ਐਤਵਾਰ ਵਾਲੇ ਦਿਨ ਬਾਣੀ ਨਾਲ ਜੁੜੋ, ਅੰਮ੍ਰਿਤ ਵੇਲੇ ਉੱਠੋ, gurbani ਦਾ ਸਿਮਰਨ ਕਰੋ। ਤੁਸੀਂ ਦੇਖਣਾ ਕੁਝ ਹੀ ਦਿਨਾਂ ਦੇ ਵਿੱਚ ਖੁਦ ਮਹਿਸੂਸ ਕਰੋਗੇ ਤੇ, ਤੇ ਤੁਹਾਡੀ ਇਹ ਆਦਤ ਬਣ ਜਾਵੇਗੀ। ਫਿਰ ਤੁਸੀਂ ਰੋਜ਼ਾਨਾ ਹੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦਿਓਗੇ, ਬਾਣੀ ਪੜ੍ਹਨੀ ਸ਼ੁਰੂ ਕਰ ਦਿਓਗੇ ਤੇ ਤੁਸੀਂ ਆਪ ਸੋਚੋਗੇ ਕਿ ਅਸੀਂ ਬਾਣੀ ਪੜ੍ਹਨ ਦੇ ਨਾਲ ਕਿੰਨੇ ਸੁਖੀ ਵਸਦੇ ਹਾਂ, ਤੁਹਾਡੇ ਮਨ ਨੂੰ ਕਿੰਨੀ ਸ਼ਾਂਤੀ ਮਿਲਦੀ ਹੈ। ਤੁਸੀਂ ਇਹ ਖੁਦ ਮਹਿਸੂਸ ਕਰੋਗੇ। ਪਰਮਾਤਮਾ ਨੇ ਤੁਹਾਨੂੰ ਕਿੰਨੀਆਂ ਦਾਤਾਂ ਦਿੱਤੀਆਂ ਨੇ, ਕਿੰਨੀਆਂ ਖੁਸ਼ੀਆਂ ਬਖਸ਼ਿਸ਼ਾਂ ਕੀਤੀਆਂ ਨੇ, ਇਹ ਤੁਸੀਂ ਖੁਦ ਮਹਿਸੂਸ ਕਰੋਗੇ। ਤਾਂ ਫਿਰ ਅੱਜ ਦੀ ਇਹ ਕਥਾ ਵਿਚਾਰ ਕਰਦਿਆਂ ਜੇਕਰ ਕੋਈ ਗਲਤੀ ਹੋ ਗਈ ਹੈ ਤਾਂ ਮਾਫ ਕਰਨਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦੇਣਾ ਜੀ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।